ਤੁਸੀਂ ਬਚਾਉਣਾ ਚਾਹੁੰਦੇ ਹੋ ਦੇਸ਼ ਵਾਸੀਓ ਕਿਸਾਨੋ ਮਜ਼ਦੂਰੋ ਮੰਗਾ ਮਨਾਉਣਾ ਚਾਹੁੰਦੇ ਹੋ ਐਮਐਸਪੀ ਗਰੰਟੀ ਕਾਨੂੰਨ ਲੈਣਾ ਚਾਹੁੰਦੇ ਹੋ ਦੇਸ਼ ਦੇ ਕਿਸਾਨ ਮਜ਼ਦੂਰ ਦਾ ਕਰਜ਼ਾ ਮਾਫ਼ ਕਰਾਉਣਾ ਚਾਹੁੰਦੇ ਹੋ ਔਰ ਆਦੀਵਾਸੀਆਂ ਦੀ ਸੰਵਿਧਾਨ ਦੀ 5ਵੀਂ ਅਨੁਸੂਚੀ ਲਾਗੂ ਕਰਾਉਣੀ ਹੈਗੀ ਆ ਜੇਕਰ ਤੁਸੀਂ ਬਿਜਲੀ ਦਾ ਜਿਹੜਾ ਪ੍ਰਾਈਵੇਟੇਸ਼ਨ ਦਾ ਖਲੜਾ ਵਾ ਉਹਨੂੰ ਖਤਮ ਕਰਾਉਣਾ ਹੈਗਾ ਮੰਡੀ ਦਾ ਖਲੜਾ ਉਹਨੂੰ ਰੱਦ ਕਰਉਣਾ ਹੈਗਾ ਮਜ਼ਦੂਰਾਂ ਦੀ 200 ਦਿਨ ਨਰੇਗਾ ਹੈਗੇ ਆ ਉਹਨੂੰ ਲੈਣਾ ਹੈਗਾ ਔਰ ਪੰਜਾਬ ਦੀ ਜਾਂ ਦੇਸ਼ ਦੀ ਛੋਟੀ ਦੁਕਾਨਦਾਰੀ ਨੂੰ ਬਚਾਉਣਾ ਵਾ ਆਪਣੇ ਲੱਧੂ ਲਘੂ ਦੇ ਉਹਨੂੰ ਬਚਾਉਣਾ ਵਾ ਅੱਜ ਪੂਰੇ ਦੇਸ਼ ਪਰ ਦੇ ਹਰ ਪਿੰਡ ਦੇ ਵਿੱਚ ਪੰਜਾਬ ਦੇ 13000 ਪਿੰਡਾਂ ਦੇ ਵਿੱਚ ਇਹ ਅਰਥੀ ਫੂਕ ਮੁਜਾੜੇ ਮੋਦੀ ਸਰਕਾਰ ਦੇ ਹੋਣੇ ਚਾਹੀਦੇ ਚਾਹੇ ਉਹ ਵਿਦਿਆਰਥੀ ਆ ਚਾਹੇ ਉਹ ਸ਼ਹਿਰੀ ਆ ਚਾਹੇ ਉਹ ਮਲਾਜਮ ਹੈ ਸਾਰਿਆਂ ਨੂੰ ਬੇਨਤੀ ਆਪਣੇ ਪਦ ਤੇ ਅੱਜ ਦੇ ਅਰਥੀ ਭੂਗ ਮਜਾਰੇ ਕੀਤੇ ਜਾਣ ਇਹਦੇ ਨਾਲ ਦੀ ਨਾਲ 13 ਨੂੰ ਲੋਹੜੀ ਦਾ ਦਿਹਾੜਾ ਵਾ ਇਸ ਲੋਹੜੀ ਤੇ ਜਿਹੜਾ ਨਵਾਂ ਖੇਤੀ ਨੀਤੀ ਜਿਹੜੀ ਮੰਡੀ ਕਰਨ ਦੇ ਉੱਤੇ ਜਿਹੜੀ ਨਵੀਂ ਪਾਲਸੀ ਲੈ ਕੇ ਆ ਰਹੀ ਆ ਸਰਕਾਰ ਉਹਦੇ ਖਲੜੇ ਨੂੰ ਲੈ ਕੇ ਅਰਥੀ ਭੂਗੇ ਆਪਾਂ ਭੁੱਗੇ ਜਿਹੜੇ ਬਾਲਣੇ ਆ ਉਹ ਪੁੱਗਿਆਂ ਦੇ ਵਿੱਚ 13 ਨੂੰ ਲੋਹੜੀ ਵਾਲੇ ਦਿਨ ਉਹ ਕਾਪੀਆਂ ਸਾੜਨੀਆਂ ਹੈਗੀਆਂ ਠੀਕ ਹੈ ਜੀ ਤੋਂ ਸਾਡੀਆਂ ਮਤਾਵਾ ਪੈਣਾ ਇਹ ਹਮੇਸ਼ਾ ਇਹ ਚਿਰ ਬੜੇ ਰੋੜੀਆਂ ਸੁਟ ਕੇ ਕਹਿੰਦੀਆਂ ਸੀ ਈਸਰ ਆ ਦਿਲਤਰ ਜਾ ਅਹੀਂ ਕਾਵਾਂਗੇ ਭਾਈ ਲੋਕਾਂ ਦਾ ਰਾਜ ਆ ਤੇ ਮੋਦੀ ਆਪਦੇ ਘਰ ਨੂੰ ਜਾ ਠੀਕ ਹੈ ਜੀ ਇਸ ਕਰਕੇ ਭਾਈ ਇਹ ਅਰਥੀ ਆਪਾਂ ਜਿਹੜੀਆਂ ਕਾਪੀਆਂ ਉਹ ਸਾੜਨੀਆਂ ਹੈਗੀਆਂ ਇਹਦੇ ਨਾਲ ਦੀ ਨਾਲ ਇਹੜੀ ਵਿਸ਼ੇਸ਼ ਜਾਣਕਾਰੀ ਮੈਂ ਦੇਣੀ ਸੀ ਜਿਹੜਾ ਸਾਡਾ ਕਿਸਾਨ ਕੱਲ ਸ਼ੰਭੂ ਬਾਰਡਰ ਤੇ ਰੇਸ਼ਮ ਸਿੰਘ ਪਿੰਡ ਹੈਗਾ ਪਾਉ ਪਿੰਡ ਜਿਹੜਾ ਉੱਥੇ ਸਲਫਾਸ ਨਿਕਲ ਗਿਆ ਸੀ ਅਸੀਂ ਪਹਿਲੋਂ ਉਹਨਾਂ ਨੂੰ ਜਿਹੜਾ ਰਾਜਪੁਰੇ ਖੜਿਆ ਉਦੋਂ ਗਾਂ ਸੀ ਉਹਨਾਂ ਨੂੰ ਰਜਿੰਦਰਾ ਖੜਿਆ ਜਿੱਥੇ ਉਹ ਉਹ ਸ਼ਹੀਦ ਹੋ ਗਿਆ ਕਿਸਾਨ ਸਾਡਾ ਉਹਦੇ ਜੇਬ ਤੋਂ ਜਿਹੜਾ ਰੁੱਕਾ ਨਿਕਲਿਆ ਜੋ ਬੋਲਿਆ ਵੀ ਮੈਂ ਮੋਦੀ ਸਰਕਾਰ ਦੀਆਂ ਨੀਤੀਆਂ ਤੋਂ ਤੰਗ ਸੀਗਾ ਔਰ ਇਹਦੋਂ ਕਹਾ ਉਹਨਾਂ ਨੇ ਜਿਹੜੀ ਪ੍ਰੈਸ ਨੂੰ ਦਿੱਤੀ ਆਪਦੀ ਗੱਲ ਉੱਚੋ ਨਾ ਡੱਲੇਵਾਲ ਸਾਹਿਬ ਦੇ ਮਰਨ ਵਰਤ ਦੀ ਗੱਲ ਵੀ ਕੀਤੀ ਵੀ ਸਰਕਾਰ ਸਾਡੀ ਗੱਲ ਨਹੀਂ ਸੁਣ ਰਹੀ ਤੋਂ ਮੈਂ ਸਰਕਾਰਾਂ ਦੀਆਂ ਨੀਤੀਆਂ ਤੋਂ ਦੁਖੀ ਹੋ ਕੇ ਜਿਹੜੀ ਆ ਅਰਤੀਆਂ ਜਿਹੜਾ ਵਾ ਉਹ ਫੂਕਣ ਡਿਆ ਹੈਗਾ ਵਾ ਇੱਕ ਤਾਂ ਆ ਬੇਨਤੀ ਸੀ ਇਹਦੇ ਨਾਲ ਦੀ ਨਾਲ ਮੈਂ ਅਫਸਰਾਂ ਨਾਲ ਗੱਲ ਕੀਤੀ ਆ ਕੱਲ ਵੀ ਇੱਕ ਰਾਉਂਡ ਦੀ ਗੱਲ ਪਟਿਆਲੇ 'ਚ ਹੋਈ ਸੀ ਅਸੀਂ ਕਿਹਾ ਸੀਗਾ ਵੀ 25 ਲੱਖ ਰੁਪਈਆ ਪਰਿਵਾਰ ਨੂੰ ਸਹਾਇਤਾ ਦਿੱਤੀ ਜਾਵੇ ਉਹਦੇ ਇੱਕ ਜੀ ਨੂੰ ਨੌਕਰੀ ਦਿੱਤੀ ਜਾਵੇ ਉਹਦਾ ਸਰਕਾਰੀ ਗੈਰ ਸਰਕਾਰੀ ਕਰਜ਼ਾ ਖਤਮ ਕੀਤਾ ਜਾਵੇ ਇਹਦੇ ਨਾਲ ਦੀ ਨਾਲ ਇਹਦੇ ਨਾਲ ਦੀ ਨਾਲ ਜਿਹੜਾ ਜਿੰਨਾ ਜਿਹੜਾ ਉਹਦਾ ਰੁੱਕਾ ਬੋਚੋਂ ਨਿਕਲਿਆ ਜਦੋਂ ਮਰਚਲੀ ਚਲਾਉਣ ਲੱਗੇ ਉਦੋਂ ਫੋਲਿਆ ਤੇ ਰੁੱਕਾ ਨਿਕਲ ਆਇਆ ਉਹਦੇ ਵਿੱਚ ਉਹਨੇ ਜੜੀ ਸਰਕਾਰ ਨੂੰ ਦੋਸ਼ੀ ਮੰਨਿਆ ਉਹਦੇ ਖਿਲਾਫ ਜਿਹੜੀ ਪੰਜਾਬ ਸਰਕਾਰ ਆ ਉਹ ਐਫ ਆਈ ਆਰ ਕੱਟੇ ਅੱਜ ਸ਼ੰਭੂ ਤੇ ਵੀ ਗੱਲਬਾਤ ਹੋ ਰਹੀ ਆ ਆਪਾਂ ਵੀ ਕਹਿੰਦਾ ਅਸੀਂ ਪੰਜਾਬ ਸਰਕਾਰ ਨੂੰ ਚੇਤਾਵਨੀ ਦੇਣੀ ਅੱਜ ਦਾ ਦੇਣਿਆ ਬਾਈ ਨਿਬੜਜੋ ਨਹੀਂ ਤਾਂ ਸਾਨੂੰ ਐਲਾਨ ਨਾ ਕਰੇ ਫਿਰ ਨਾ ਕਿਹੋ ਰੇਲਾਂ ਟੱਕਿਆਂ ਗਿਆ ਕੋ ਵੱਡਾ ਐਕਸ਼ਨ ਹੋ ਗਿਆ ਇਸ ਕਰਕੇ ਉਹ ਮਸਲੇ ਦਾ ਤੁਰੰਤ ਹੱਲ ਕਰੋ ਜੇ ਉਹਦੀ লাশ ਰਜਿੰਦਰਾ ਵਿੱਚ ਖਰਾਬ ਹੁੰਦੀ ਜਿਵੇਂ ਉਹਨੇ ਸਲਫਾਸ ਖਾਧੀ ਹੈਗੀ ਆ ਉਹਦੇ ਸਰੀਰ ਦਾ ਫੁੱਟਣ ਦਾ ਵੀ ਖਤਰਾ ਹੈਗਾ ਤਾਂ ਇਹਦੇ ਲਈ ਪੰਜਾਬ ਸਰਕਾਰ ਜ਼ਿੰਮੇਵਾਰ ਹੋਊਗੀ ਅਸੀਂ ਇੱਥੋਂ ਕਹਿਣਾ ਚਾੁੰਨੇ ਆ ਆਹ ਰੇ ਦੋ ਘਾਂ ਸ਼ੰਭੂ ਬਾਡਰ ਨੂੰ ਜਿਹੜਾ ਵਾ ਆਪਾਂ ਟਰੈਕਟਰ ਟਰਾਲੀਆਂ ਲੈ ਕੇ ਚੱਲਣਾ ਹੈਗਾ ਡੇਟ ਤੁਹਾਨੂੰ ਇਸ ਮਹੀਨੇ ਜਨਵਰੀ ਚ ਦੱਸ ਦੇਾਂਗੇ ਉਸ ਕਰਕੇ ਹਰੇਕ ਪਿੰਡ ਨੂੰ ਬੇਨਤੀ ਆ ਹਰ ਪਿੰਡ ਦੇ ਵਿੱਚੋਂ ਇੱਕ ਟਰੈਕਟਰ ਟਰਾਲੀ ਭਾਈ ਆਵੇ ਹਰ ਪਿੰਡ ਤੋਂ ਕੋ 2 ਕੋ 4 ਹਰ ਪਿੰਡ ਦੇ ਵਿੱਚੋਂ ਟਰੈਕਟਰ ਟਰਾਲੀਆਂ ਲੈ ਕੇ ਸ਼ੰਭੂ ਨੂੰ ਹੋਰ ਮਜ਼ਬੂਤ ਕਰ ਲਈ ਆਪਾਂ ਤੁਹਾਨੂੰ ਡੇਟ ਦੱਸਾਂਗੇ ਔਰ ਬਿਆਸ ਤੋਂ ਚੱਲੇ ਪਾਏ ਜਾਣਗੇ ਇਸੇ ਤਰ੍ਹਾਂ ਪੂਰੇ ਪੰਜਾਬ ਤੋਂ ਚੱਲੇ ਪਾਏ ਜਾਣਗੇ ਸ਼ੰਭੂ ਬਾਡਰ ਨੂੰ ਇਸ ਕਰਕੇ ਉੱਥੇ ਵੱਧ ਤੋਂ ਵੱਧ ਜੜਾ ਵਾ ਪਹੁੰਚਣ ਦੀ ਆਪਾਂ ਸਾਰਿਆਂ ਨੂੰ ਅਪੀਲ ਕਰਦੇ ਆਂ ਦੂਸਰਾ ਵਿਰੋਧੀ ਧਿਰ ਦਾ ਰੋਲ ਪੰਜਾਬ ਬੰਦ ਦੇ ਵਿੱਚ ਵੀ ਕਲੀਅਰ ਨਹੀਂ ਸੀ ਹੈਗਾ ਕਿਸੇ ਨੇ ਸਪਸ਼ਟ ਨਹੀਂ ਸੀ ਕਿਹਾ ਹੁਣ ਵੀ ਜੇ ਸਧੀਆਂ ਜਿੰਨੀਆਂ ਪਾਰਟੀਆਂ ਨੇ ਉਹਨਾਂ ਦਾ ਸਾਡੇ ਅੰਦੋਲਨ ਨੂੰ ਕਿਸਾਨਾਂ ਮਜ਼ਦੂਰਾਂ ਨੂੰ ਲੈ ਕੇ ਸਪਸ਼ਟ ਸਟੈਂਡ ਨਹੀਂ ਹੈਗਾ ਜਣੀ ਦਿੱਲੀ ਸੂਬੇ ਦੀ ਇਲੈਕਸ਼ਨ ਚੱਲ ਰਹੀ ਆ ਸਾਰੇ ਉਹਨੂੰ ਜਿੱਤਨ ਵਿੱਚ ਉਲਝੇ ਹੋਏ ਆ ਕਿਸਾਨਾਂ ਮਜ਼ਦੂਰਾਂ ਦਾ ਕਿਸੇ ਨੂੰ ਕੋਈ ਫਿਕਰ ਨਹੀਂ ਹੈਗਾ ਹਰ ਪਾਰਟੀ ਆਪ ਦਾ ਸਟੈਂਡ ਚੱਲ ਰਿਹਾ ਅੰਦੋਲਨ ਤੇ ਸਪਸ਼ਟ ਕਰੇ ਇਹ ਤੋਂ ਗਾਹ ਭਗਵੰਤਮਾਨ ਸਰਕਾਰ ਨੇ ਜੇ ਕੱਲ ਕਿਹਾ ਵੀ ਅਸੀਂ ਕੇਂਦਰ ਨੂੰ ਅੱਜ ਲਾਸਟ ਡੇਟ ਸੀ ਵੀ ਖੇਤੀ ਨੀਤੀ ਦਾ ਖਲੜਾ ਵਾਪਸ ਕਰ ਰਹੇ ਆ ਚੰਗੀ ਗੱਲ ਆ ਭਗਵੰਤਮਾਨ ਸਰਕਾਰ ਤੁਰੰਤ ਵਿਧਾਨ ਸਭਾ ਦਾ اجلاس ਸੱਦ ਕੇ ਉਹਦੇ ਵਿੱਚ ਇਹ ਖਲੜੇ ਨੂੰ ਵਾਪਸ ਕਰੇ ਔਰ ਇਹਦੇ ਨਾਲ ਦੀ ਨਾਲ ਸਾਡੀਆਂ 12 ਮੰਗਾਂ ਦਾ ਮਤਾ ਪਾਸ ਕਰੇ ਜੋ ਅਸੀਂ ਚਾਹੁੰਦੇ ਹੈਗੇ ਆ ਇਹ ਇਹ ਭਗਵੰਤਮਾਨ ਸਰਕਾਰ ਨੂੰ ਕਰਨਾ ਚਾਹੀਦਾ ਇਹਦੋ ਇਹਦੀ ਇਹ ਇਹ ਤੇ ਇਹ ਤੋਂ ਬਾਅਦ ਲੋਕਾਂ ਦਾ ਧੰਨਵਾਦ ਕਰਦੇ ਆ ਅੱਜ ਫਿਰ ਦੋਰੇ ਅਪੀਲ ਕਰਦੇ ਆ ਵੀ ਵੱਧ ਤੋਂ ਵੱਧ ਗਿਣਤੀ ਹੋਵੇ ਜੜਾਵਾ ਉਹ ਅਰਥੀ ਹੁਕਮ ਜਾ ਰਹੇ ਮੈਂ ਸ਼ਾਮਲ ਹੋਇਆ ਜਾ ਸਕੇ ਆ ਕਿਸੇ ਦਾ ਸਵਾਲ ਹੋਵੇ ਕੋਈ ਜੀ ਰਹੇ ਆ ਸੋ ਇਹ ਦੇਸ਼ ਵਿਆਪੀ ਸਾਡਾ ਅੰਦੋਲਨ ਆ ਜਿਹਦੀ ਅਸੀਂ 골ਡਨ ਗੇਟ ਤੌਰ ਤੇ ਫੋਕੇ ਸ਼ੁਰੂਆਤ ਕਰ ਦਿੱਤੀ ਆ ਅੱਜ ਅਸੀਂ 13000 ਪਿੰਡਾਂ ਦੇ ਵਿੱਚ ਹਜ਼ਾਰਾਂ ਕਿਸਾਨ ਮਜ਼ਦੂਰ ਇਕੱਠੇ ਹੋ ਕੇ ਜਿਹੜਾ ਵਾ ਅੱਜ ਦਾ ਅਰਥੀ ਫੂਕ ਮਜਾਰਾ ਕਰਨਗੇ ਤੋਂ ਇਸ ਕਰਕੇ ਜਿਹੜਾ ਵਾ ਇਹ ਤੋਂ ਕਹਾ ਲੋਹੜੀ ਨੂੰ ਜਿਹੜਾ ਵਾ ਕਿਤੇ ਮੱਲਵਾਲ ਲੋਹੜੀ ਨੂੰ ਜਿਹੜਾ ਵਾ ਉਹ ਲੋਹੜੀ ਵਾਲੇ ਦਿਨ ਜਿਹੜੇ ਹਰ ਪਿੰਡਾਂ ਦੇ ਵਿੱਚ ਜਿਹੜਾ ਨਵਾਂ ਮੰਡੀਕਰ ਦਾ ਖਲੜਾ ਆਇਆ ਵਾ ਉਹ ਮੰਡੀਕਰ ਦਾ ਖਲੜਾ ਫੂਕਾਂਗੇ ਉਹਨੂੰ ਕਰਾਂਗੇ ਅੱਜ ਗੋਲਡਨ ਗੇਟ ਤੇ ਮੈਂ ਦੁਬਾਰਾ ਦੱਸ ਦਿਆਂ ਮੋਦੀ ਸਰਕਾਰ ਦਾ ਅਸੀਂ ਅਰਥੀ ਫੂਕ ਰਹੇ ਹੈਗੇ ਆਂ ਇਦਾਂ ਪੂਰਾ ਦੇਸ਼ ਭਰ ਦੇ ਵਿੱਚ ਅਰਥੀਆਂ ਜਲਾਈਆਂ ਜਾਣਗੀਆਂ ਐਮਐਸਪੀ ਗਰੰਟੀ ਕਾਨੂੰਨ ਵਾਸਤੇ ਕਿਸਾਨਾਂ ਮਜ਼ਦੂਰਾਂ ਦੀ ਕਰਜ਼ਾ ਮਾਫੀ ਵਾਸਤੇ ਐ ਸੰਵਿਧਾਨ ਦੀ 5ਵੀਂ ਅਨੁਸੂਚੀ ਆਦੀਵਾਸੀਆਂ ਲਈ ਲਾਗੂ ਕਰਨ ਵਾਸਤੇ ਮਜ਼ਦੂਰਾਂ ਦੀ 200 ਦਿਨ ਰੰਗਾ ਚੰਗੀ ਦਿਹਾੜੀ ਅਸੀਂ ਕਹਿੰਨੇ ਜੇ ਡੱਲੇਵਾਲ ਸਾਹਿਬ ਦਾ ਜਿਹੜਾ ਮਰਨ ਮਾਤਾ ਅਚ 46 ਦਿਨ ਵਿੱਚ ਲਾ ਗਿਆ ਜੇ ਉਹਨਾਂ ਨੂੰ ਬਚਾਉਣਾ ਚਾਹੁੰਨੇ ਆ ਤੇ ਦੇਸ਼ ਦਾ ਹਰ ਵਰਗ ਕੱਲਾ ਕਿਸਾਨ ਮਜ਼ਦੂਰ ਨਹੀਂ ਅੱਜ ਪਿੰਡਾਂ 'ਚ ਕਸਬਿਆਂ 'ਚ ਹਰ ਥਾਂ ਤੇ ਆ ਕੇ ਅਰਥੀ ਫੂਕ ਮਜਾਰੇ ਵਿੱਚ ਸ਼ਾਮਲ ਹੋਵੇ ਕਰੋੜਾਂ ਲੋਕ ਨਿਕਲ ਕੇ ਆਜਣ ਸਾਨੂੰ ਪੱਕਾ ਯਕੀਨ ਆ ਵੀ ਮੋਦੀ ਸਰਕਾਰ ਕੋ ਮੰਗਾਂ ਵੀ ਮਨਾਵਾਂਗੇ ਤੇ ਮਸਲਿਆਂ ਦਾ ਹੱਲ ਵੀ ਕਰਾਵਾਂਗੇ ਇਹਦੇ ਨਾਲ ਦੀ ਨਾਲ ਜਿਹੜਾ ਐਸਕੇਮ ਨੇ ਇਕਤਾ ਦਾ ਪ੍ਰਸਤਾਵ ਭੇਜਿਆ ਵਾ ਅਸੀਂ ਉਹਦਾ ਸਵਾਗਤ ਕਰਦੇ ਆ ਭਾਵੇਂ ਦੇਰ ਨਾਲ ਹੀ ਸਹੀ ਵਧੀਆ ਗੱਲ ਹੈਗੀ ਆ ਅਸੀਂ ਇੱਕ ਸਾਲ ਤੋਂ ਇਕਤਾ ਵਾਸਤੇ ਯਤਨ ਜਟਾ ਰਹੇ ਸੀ ਉਹ ਯਤਨ ਉਹ ਯਤਨ ਹੁਣ ਜੇ ਹੁਣ ਯਤਨ ਜੜੇ ਆ ਉਹਨਾਂ ਨੂੰ ਬੂਰ ਪੈਂਦਾ ਨਜ਼ਰ ਆ ਰਿਹਾ ਇਕਤਾ ਚੰਗੀ ਗੱਲ ਆ ਇਹ ਦੇਸ਼ ਦਾ ਕਿਸਾਨ ਮਜ਼ਦੂਰ ਚਾਹੁੰਦਾ ਹੈਗਾ ਸੀਗਾ ਇਸ ਕਰਕੇ ਹੋਗੀ ਜਿਹੜਾ ਕਿਸਾਨ ਸਾਡਾ ਕੱਲ ਸ਼ੰਭੂ ਮੋਰਚੇ 'ਚ ਖੁਦਕੁਸ਼ੀ ਕਰ ਗਿਆ ਸੀ ਉਹਨੇ ਕਿਹਾ ਸੀ ਵੀ ਮੋਦੀ ਸਰਕਾਰ ਦੀਆਂ ਨੀਤੀਆਂ ਤੋਂ ਡੱਲੇਵਾਲ ਸਾਹਿਬ ਦਾ ਮਰਨ ਵਰਤਿਆ ਸਾਡੀ ਸਰਕਾਰ ਸੌਂ ਨਹੀਂ ਰਹੀ ਮੈਂ ਇਹਨਾਂ ਕੋ ਦੁਖੀ ਹੈ ਗਮ ਉਹਦੇ ਕਰਕੇ ਅੱਜ ਉਹਦੀ ਰੌਂਡ ਦੀ ਗੱਲਬਾਤ ਚੱਰੀ ਸੀ ਪੰਜਾਬ ਸਰਕਾਰ ਨੂੰ ਚੇਤਾਵਨੀ ਦੇ ਰਹੇ ਆਂ ਵੀ ਜੇ ਉਹ ਮਸਲਾ ਨਾ 25 ਲੱਖ ਰੁਪਇਆ ਪਰਿਵਾਰ ਨੂੰ ਇੱਕ ਜੀ ਨੂੰ ਨੌਕਰੀ ਜਿਨ੍ਹਾਂ ਦੇ ਖਿਲਾਫ ਉਹਨੇ ਰੁਕਾ ਲਿਖਿਆ ਵਾ ਉਹਨਾਂ ਦੇ ਖਿਲਾਫ ਐਫ ਆਈ ਆਰ ਤੇ ਯੋਗਤਾ ਅਨੁਸਾਰ ਨੌਕਰੀ ਨਹੀਂ ਤੇ ਸਾਨੂੰ ਇੱਥੋਂ ਨਾ ਕੋਈ ਨਵਾਂ ਐਲਾਨ ਕਰਨਾ ਪਏ ਤੋ ਜੇ ਉਧਰ ਸਰੀਰ ਕੋਕੀ ਉਹਨੇ ਸਲਫਾਸ ਖਾਦੀਆ ਕੋ ਨੁਕਸਾਨ ਆ ਗਿਆ ਇਦ ਲਈ ਪੰਜਾਬ ਸਰਕਾਰ ਜ਼ਿੰਮੇਵਾਰ ਹੋਊਗੀ ਔਰ ਇਹਦੇ ਨਾਲ ਦੀ ਨਾਲ ਆਉਣ ਵਾਲੇ ਸਮੇਂ ਵਿੱਚ ਸ਼ਾਮ ਨੂੰ ਵੀ ਲਗਭਗ 6:30 ਵਜੇ ਅਸੀਂ ਪ੍ਰੈਸ ਕਾਨਫਰੰਸ ਕਰਕੇ ਅਮਰਸਰ ਦੇ ਵਿੱਚ ਪੂਰਾ ਦੇਸ਼ ਦੇ ਮਸਲੇ ਤੁਹਾਡੇ ਸਾਹਮਣੇ ਰੱਖਾਂਗੇ ਕੱਲ ਬੀਜੇਪੀ ਦੀ ਆਗੂ ਕਿਸਾਨ ਵਿੰਗ ਵੱਲੋਂ ਜਿਹੜਾ ਕਿ ਜੱਜਦਾਰ ਜੀ ਨਾਲ ਮੁਲਾਕਾਤ ਕੀਤੀ ਗਈ ਇੱਕ ਦੇਖੋ ਜੱਜਦਾਰ ਜੀ ਹੁਣਾਂ ਪਹਿਲੋ ਸਪਸ਼ਟ ਕਰ ਦਿੱਤਾ ਸੀਗਾ ਵੀ ਦੱਲੇਵਾਲ ਸਾਹਿਬ ਦਾ ਮਰਨ ਵਰਤ ਜਾਇਜ਼ ਹੈ ਕਿਉਂਕਿ ਦੇਸ਼ ਦੇ ਕਿਸਾਨ ਮਜ਼ਦੂਰ ਵੱਡੇ ਪੱਧਰ ਤੇ ਖੁਦਕੁਸ਼ੀਆਂ ਕਰ ਰਹੇ ਆ ਔਰ ਉਹਨਾਂ ਨੇ ਕਿਹਾ ਸੀ ਬੇਸ਼ੱਕ ਸਿੱਖ ਸਿਧਾਂਤ ਦੇ ਅਨੁਸਾਰ ਨਹੀਂ ਹੈਗਾ ਦੂਸਰਾ ਇਹ ਅੰਦੋਲਨ ਸਾਡਾ ਕਿਸੇ ਧਰਮ ਵਿਸ਼ੇਸ਼ ਵਾਸਤੇ ਨਾ ਹੋ ਕੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦਾ ਇਹਦੇ ਵਿੱਚ ਹਿੰਦੂ ਵੀ ਆ ਮੁਸਲਮਾਨ ਵੀ ਆ ਸਾਈ ਵੀ ਆ ਜੈਨ ਵੀ ਆ ਬੁੱਧ ਵੀ ਆ ਹਰ ਹਰ ਧਰਮ ਨਾਲ ਜੁੜਿਆ ਹੋਇਆ ਸਾਡਾ ਕਿਸਾਨ ਮਜ਼ਦੂਰ ਹੈਗਾ ਵਾ ਤੋਂ ਮੈਨੂੰ ਲੱਗਦਾ ਭਾਸ਼ਪਾਦ ਦੀਆਂ ਸ਼ਾਸਨ ਕਾਮਯਾਬ ਨਹੀਂ ਹੋਣਗੀਆਂ ਜੋ ਮੈਨੂੰ ਲੱਗਦਾ ਹੈਗਾ tanua <muchos>